ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਆਂਗੇ ਰ- ਗਣਤੰਤਰ ਦਿਵਸ ਤੇ। ਕੀ ਇਹ ਦੇਸ਼ ਹੁਣ ਤਿਰੰਗੇ ਝੰਡੇ ਤੋਂ ਇੱਕ ਝੰਡੇ ਵੱਲ ਨੂੰ ਆ ਗਿਆ? ਕੀ ਹੁਣ ਦੇਸ਼ ਭਗਵੇਂ ਝੰਡੇ ਵੱਲ ਨੂੰ ਆ ਰਿਹਾ ਹੈਗਾ? ਜਿਹੜੀਆਂ ਗਣਤੰਤਰ ਦਿਵਸ ਦੇ ਮੌਕੇ ਤੇ ਮ- ਮੰਦਿਰ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋਈ ਆ ਮੂਰਤੀ ਦੀ, ਉਦੋਂ ਬਾਅਦ ਦੇ ਵਿੱਚ ਦੇਸ਼ ਦੇ ਵਿੱਚ ਕਿਸ ਤਰੀਕੇ ਦੀ ਗੁੰਡਾਗਰਦੀ ਚੱਲ ਰਹੀ ਆ ਤੇ ਦੇਸ਼ ਕਿੱਧਰ ਨੂੰ ਜਾ ਰਿਹਾ ਹੈਗਾ, ਇਹਦੇ ਤੇ ਆਪਾਂ ਅੱਜ ਗੱਲ ਕਰਦੇ ਹਾਂ। ਕੀ ਦੇਸ਼ ਦੇ ਵਿੱਚੋਂ ਹੁਣ ਤਿਰੰਗਾ ਝੰਡਾ ਖਤਮ ਹੋ ਜਾਊਗਾ? ਕੀ ਦੇਸ਼ ਭਾਰਤ ਦੇਸ਼ ਦੇ ਵਿੱਚ ਹੁਣ ਭਗਵਾਂ ਝੰਡਾ ਹੀ ਹੋਊਗਾ? ਗਣਤੰਤਰ ਦਿਵਸ ਦਾ ਮੌਕਾ ਮਤਲਬ ਇਹ ਆ ਵੀ ਗਣਤੰਤਰ ਦੇਸ਼ ਜਦੋਂ ਹੋਇਆ ਤਾਂ ਇਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ, ਕ- ਜਿਹੜੇ S C, S T, O B C ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਨੇ। ਜਦੋਂ ਤੁਹਾਨੂੰ ਇੱਕ ਵੋਟ ਦਾ, ਇੱਕ ਬੰਦਾ ਇੱਕ ਵੋਟ ਦਾ ਅਧਿਕਾਰ ਮਿਲ ਗਿਆ, ਇਹਦਾ ਮਤਲਬ ਵੀ ਸਾਰੇ ਬੰਦੇ ਨੇਗੇ ਜਿਹੜੇ ਬਰਾਬਰ ਨੇ। ਕਿਸੇ ਦਾ ਕੋਈ ਵੀ ਬੰਦਾ ਵੋਟ ਦਾ ਅਧਿਕਾਰ ਮਿਲਣ ਤੋਂ ਬਾਅਦ, ਚਾਹੇ ਕਿਸੇ ਧਰਮ ਸੰਪਰਦਾਇ ਦਾ ਬੰਦਾ, ਜਾਤੀ ਦਾ ਬੰਦਾ, ਸਾਰੇ ਲੋਕ ਬਰਾਬਰ ਨੇ, ਇਹਦਾ ਮਤਲਬ ਇਹ ਆ। ਪਰ ਹੁਣ ਜਦੋਂ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਆ, ਉਦੋਂ ਬਾਅਦ ਦੇ ਵਿੱਚ ਕਿੰਨੀ ਧਾਰਮਿਕ ਹਿੰਸਾ ਦੀਆਂ ਜਿਹੜੀਆਂ ਖਬਰਾਂ ਨੇਗੀਆਂ, ਉਹ ਜਗ੍ਹਾ ਜਗ੍ਹਾ ਤੋਂ ਆ ਰਹੀਆਂ ਨੇਗੀਆਂ। ਬੰਬਈ ਦੇ ਵਿੱਚ ਇੱਕ ਪੁਲਿਸ ਇੰਸਪੈਕਟਰ ਹਿੰਦੂਆਂ ਦੀ ਭੀੜ ਨੂੰ ਦੂਰ ਕਰਨ ਦੀ ਖਾਤਰ, ਵੱਡੇ ਫਿਰਕੇ ਦੀ ਭੀੜ ਨੂੰ ਦੂਰ ਕਰਨ ਦੀ ਖਾਤਰ ਉਹਨਾਂ ਦੇ ਨਾਲ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਰਿਹਾ, ਤੇ ਉਹੀ ਇੰਸਪੈਕਟਰ ਇੱਕ ਮੁਸਲਮ ਯੁਵਕ ਨੂੰ ਬਹੁਤ ਗੰਦੇ ਤਰੀਕੇ ਨਾਲ ਬੋਲ ਕੇ ਉਹਨੂੰ ਡਾਂਟ ਰਿਹਾ ਹੈਗਾ ਵੀ ਤੁਸੀਂ ਹਾਲੇ ਮੈਨੂੰ ਦੇਖਿਆ ਹੀ ਨਹੀਂ, ਤੁਸੀਂ ਕੀ ਦੇਖਿਆ। ਇਸ ਤਰੀਕੇ ਦੀਆਂ ਦੇਸ਼ ਦੇ ਵਿੱਚ ਖਬਰਾਂ ਆ ਰਹੀਆਂ ਨੇ। ਅੱਜ ਦੇਸ਼ ਦੇ ਵਿੱਚ ਜਦੋਂ ਕੱਲ੍ਹ ਦੀ ਗੱਲ ਹੈ, ਕੱਲ੍ਹ ਗਣਤੰਤਰ ਦਿਵਸ ਵਾਲੇ ਦਿਨ ਦੇਸ਼ ਦੇ ਵਿੱਚ ਲੋਕਾਂ ਦੇ ਛੱਤਾਂ ਤੇ ਆਮ ਤੌਰ ਤੇ ਤਿਰੰਗੇ ਝੰਡੇ ਲੱਗੇ ਹੁੰਦੇ ਸੀ, ਜਿਵੇਂ ਕਿ ਪਿਛਲੀ ਵਾਰੀ ਘਰ ਘਰ ਤਿਰੰਗਾ ਦੀ ਗੱਲ ਚੱਲੀ ਸੀ, ਬਹੁਤ ਤਿਰੰਗੇ ਝੰਡੇ ਲੱਗੇ ਸੀ। ਪਰ ਅੱਜ ਕੱਲ੍ਹ ਦੇਖਿਆ ਜਿਹੜਾ ਮਾਹੌਲ ਸੀ ਦੇਸ਼ ਦੇ ਵਿੱਚ, ਲੋਕਾਂ ਦੀਆਂ ਛੱਤਾਂ ਤੇ ਤਿਰੰਗੇ ਝੰਡੇ ਦੀ ਜਗ੍ਹਾ ਤੇ ਜ਼ਿਆਦਾਤਰ ਭਗਵੇਂ ਝੰਡੇ ਲੱਗੇ ਹੋਏ ਸੀ। ਤਿਰੰਗਾ ਝੰਡਾ ਕਿਸੇ ਨੇ ਨਹੀਂ ਲਾਇਆ, ਭਗਵੇਂ ਝੰਡੇ ਲੱਗੇ ਹੋਏ ਸੀ ਸਾਰੇ। ਹੁਣ ਤੁਸੀਂ ਦੇਖੋ ਆ, ਮੈਂ ਤੁਹਾਨੂੰ ਨਾਲ ਨਾਲ ਵੀਡੀਓ ਦਿਖਾ ਰਿਹਾ, ਇੰਦੌਰ ਮੱਧ ਪ੍ਰਦੇਸ਼ ਦੇ ਵਿੱਚ ਮਸੀਤ ਦੇ ਮੂਹਰੇ ਖੜ੍ਹ ਕੇ ਕਿਸ ਤਰੀਕੇ ਨਾਲ ਲੋਕਾਂ ਦੇ ਵੱਲੋਂ ਡਾਂਸ ਕੀਤਾ ਜਾ ਰਿਹਾ ਤੇ ਮਸਜਿਦ ਦੇ ਉੱਪਰ ਝੰਡੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇੰਦੌਰ ਮੱਧ ਪ੍ਰਦੇਸ਼ ਦੀ ਵੀਡੀਓ ਆ ਗਈ। ਆ ਦੂਸਰੀ ਦੇਖ ਲਓ ਤੁਸੀਂ ਮੀਰਾ ਰੋਡ ਮੁੰਬਈ ਦੀ। ਮੀਰਾ ਰੋਡ ਮੁੰਬਈ ਦੇ ਵਿੱਚ ਕਿਵੇਂ ਇੱਕ ਗਰੀਬ ਵਿਅਕਤੀ ਜਿਹੜਾ ਆਂਡਿਆਂ ਦੀ ਰੇਹੜੀ ਲਾਈ ਖੜ੍ਹਾ ਗਾ, ਉਹ ਜਦੋਂ ਭੀੜ ਉਹਦੇ ਵੱਲ ਭੱਜ ਕੇ ਆਈ, ਉਹ ਬੰਦਾ ਆਂਡੇ ਆਂਡਿਆਂ ਦੀ ਰੇਹੜੀ ਛੱਡ ਕੇ ਭੱਜ ਗਿਆ। ਇਹ ਮੁਸਲਮ ਬਹੁਲਤਾ ਵਾਲਾ ਏਰੀਆ ਜਿੱਥੇ ਮੁਸਲਿਮ ਜ਼ਿਆਦਾ ਗਿਣਤੀ ਦੇ ਵਿੱਚ ਰਹਿੰਦੇ ਨੇ, ਤੇ ਉਹ ਬੰਦੇ ਦੀ ਆਂਡਿਆਂ ਦੀ ਰੇਹੜੀ ਨੂੰ ਲੱਤ ਮਾਰ ਕੇ ਉੱਥੋਂ ਸਿੱਟਦਾ, ਗਰੀਬ ਦਾ ਸਾਰਾ ਰੁਜ਼ਗਾਰ ਸੀਗਾ ਜਿਹੜਾ ਤੋੜਤਾ।
ਇਹ ਮੰਦਿਰ ਦੀ ਜਿਸ ਦਿਨ ਪ੍ਰਾਣ ਪ੍ਰਤਿਸ਼ਠਾ ਹੋਈ ਆ, ਉਸ ਦਿਨ ਤੋਂ ਇੱਕ ਦਿਨ ਪਹਿਲਾਂ ਦੀਆਂ ਖਬਰਾਂ ਨੇ, ਜਿਹੜਾ ਇਹ ਗੁੰਡਾਗਰਦੀ ਦਾ ਨਾਚ ਆਮ ਲੋਕਾਂ ਵੱਲੋਂ ਕੀਤਾ ਗਿਆ, ਜਿਹੜੇ ਉਸ ਉਸ ਦਿਨ ਰੈਲੀਆਂ ਕੱਢ ਰਹੇ ਸੀ ਜਾਂ ਉਹਨੂੰ ਆਪਾਂ ਸ਼ੋਭਾ ਯਾਤਰਾ ਵਗੈਰਾ ਕਹਿ ਦਈਏ, ਉਹ ਕੱਢ ਰਹੇ ਸੀ। ਆਹ ਹਾਪੜ ਉੱਤਰ ਪ੍ਰਦੇਸ਼ ਦਾ ਦੇਖ ਲਓ ਤੁਸੀਂ, ਹਾਪੜ ਉੱਤਰ ਪ੍ਰਦੇਸ਼ ਦੇ ਵਿੱਚ ਕੀ ਕੁਛ ਕੀਤਾ ਜਾ ਰਿਹਾ ਹੈਗਾ ਭੀੜ ਵੱਲੋਂ, ਕਿਸ ਤਰੀਕੇ ਨਾਲ ਮੋਟਰਸਾਈਕਲਾਂ ਤੇ ਆ ਕੇ ਝੰਡੇ ਲੈ ਕੇ ਕਿਸ ਤਰੀਕੇ ਨਾਲ ਮਸਜਿਦਾਂ ਤੇ ਮਸਜਿਦਾਂ ਦੇ ਉੱਤੇ ਚੜ੍ਹ ਕੇ ਮੁਸਲਮਾਨ ਬਹੁਲਤਾ ਵਾਲੇ ਏਰੀਏ ਦੇ ਵਿੱਚ ਜਾ ਕੇ ਇਸ ਤਰੀਕੇ ਦੇ ਡਾਂਸ ਕੀਤੇ ਜਾ ਰਹੇ ਨੇ। ਉੱਤਰ ਪ੍ਰਦੇਸ਼ ਦਾ ਹੀ ਦੇਖ ਲਓ ਕਿਵੇਂ ਗੀਤ ਚੱਲ ਰਹੇ ਨੇ, ਡਾਬਰ ਪਤਾ ਨਹੀਂ ਤੇਲ ਲਾਓ ਡਾਬਰ ਕਾ, ਕਦ ਨਾਮ ਮਿਟਾ ਦੋ ਬਾਬਰ ਕਾ, ਇਹੋ ਜਿਹੇ ਨਾਅਰੇ ਲਾ ਕੇ। ਇਹ ਉਹ ਦੇਸ਼ ਹੈ ਜਿਹੜੇ ਦੇਸ਼ ਦੇ ਵਿੱਚ ਨਹਿਰੂ ਹੋਰਾਂ ਨੇ, ਪਟੇਲ ਹੋਰਾਂ ਨੇ ਜਾਂ ਡਾਕਟਰ ਭੀਮ ਰਾਓ ਅੰਬੇਦਕਰ, ਮਹਾਤਮਾ ਗਾਂਧੀ ਵਰਗੇ ਲੋਕਾਂ ਨੇ ਜਿੱਥੇ ਸਾਰੇ ਦੇਸ਼ ਦੇ ਵਿੱਚ ਇਹ ਸੁਪਨਾ ਲਿਆ ਸੀ ਵੀ ਇਹ ਦੇਸ਼ ਇੱਕ ਇਕੱਠੇ ਹੋ ਕੇ ਰਹਿਣਗੇ, ਦੇਸ਼ ਦੇ ਵਿੱਚ ਇਹ ਦੇਸ਼ ਇਕਜੁੱਟ ਹੋ ਕੇ ਰਹੂਗਾ। ਇਹ ਉਸ ਦੇਸ਼ ਦੇ ਵਿੱਚ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਨੇਗੀਆਂ, ਸਿਰਫ ਇਹ ਇਸ ਕਰਕੇ ਵੀ ਵੋਟ ਕਿਸ ਤਰੀਕੇ ਨਾਲ ਜਿਹੜਾ ਵੋਟ ਦਾ ਪੋਲਰਾਈਜੇਸ਼ਨ ਹੋਵੇ ਉਹ ਕਿਵੇਂ ਹੋਵੇ। ਆ ਮੀਰਾ ਰੋਡ ਦੀ ਇਹ ਹੋਰ ਇੱਕ ਹੋਰ ਖਬਰ ਆ ਮੁੰਬਈ ਦੀ, ਤੁਸੀਂ ਆਹ ਵੀਡੀਓ ਦੇਖੋ ਕਿਸ ਤਰੀਕੇ ਨਾਲ ਬੰਦਾ ਪਿਸਤੌਲ ਲੈ ਕੇ ਪਿਸਤੌਲ ਦੇ ਨਾਲ ਗੋਲੀ ਚਲਾ ਰਿਹਾ ਤੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ। ਇੱਕ ਘੱਟ ਗਿਣਤੀ ਭਾਈਚਾਰੇ ਨੂੰ, ਘੱਟ ਗਿਣਤੀ ਫਿਰਕੇ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਆਹ ਧੰਨਵਾਦ ਝਾਰਖੰਡ ਦੀ ਖਬਰ ਆ, ਇਹ ਪੂਜਾ ਪੂਜਾ ਹੋ ਰਹੀ ਆ ਕਿਤੇ, ਗੁੰਡਾਗਰਦੀ ਹੋ ਰਹੀ ਆ। ਆ ਧੰਨਵਾਦ ਦੀ ਵੀਡੀਓ ਆ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਇਹ ਕਿਸ ਤਰੀਕੇ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਹੈਗੀ ਧੰਨਵਾਦ ਦੇ ਵਿੱਚ। ਧੰਨਵਾਦ ਝਾਰਖੰਡ ਦੀ ਖਬਰ ਆ ਗਈ ਹੈ। ਉਸ ਤੋਂ ਅੱਗੇ ਤੁਸੀਂ ਆ ਬਿਹਾਰ ਦੇ ਵਿੱਚ ਕਿੱਡੀ ਸ਼ਰਮ ਵਾਲੀ ਗੱਲ ਹੈ, ਪਟਨੇ ਦੀ ਖਬਰ ਆ ਗਈ ਆ। ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਇਹ ਪਟਨੇ ਦੀ ਵੀਡੀਓ ਆ ਗਈ, ਬੱਚਾ ਨੂੰ ਜਨਮ ਦਵਾ ਰਹੀ ਆ ਗਈ, ਲੇਡੀ ਡਾਕਟਰ ਹੈ। ਡਾਕਟਰ ਅੰਦਰ ਜਿੱਥੇ ਇੱਕ ਬਹੁਤ ਹੀ ਵਧੀਆ ਪੇਸ਼ਾ ਗਾ ਜਿਹੜਾ ਰੱਬ ਨਾਲ ਜੁੜਿਆ ਹੋਇਆ, ਲੋਕ ਕਹਿੰਦੇ ਨੇ ਡਾਕਟਰ ਤੋਂ ਅਗਰ ਰੱਬ ਤੋਂ ਬਾਅਦ ਕੋਈ ਹੈਗਾ ਤਾਂ ਡਾਕਟਰ ਹੈ। ਆਹ ਡਾਕਟਰ ਆ ਗਈ ਜਿਹੜੀ ਲੇਡੀ ਡਾਕਟਰ, ਉੱਥੇ ਜੈ ਸ਼੍ਰੀ ਰਾਮ ਦੇ ਅੰਦਰ ਨਾਅਰੇ ਲਾ ਰਹੀ ਆ ਤੇ ਅੰਦਰ ਲੋਕ ਝੰਡੇ ਲਈ ਖੜੇ ਨੇ, ਭਗਵੇਂ ਝੰਡੇ ਲਈ ਅੰਦਰ ਖੜੇ ਨੇ, ਉਹ ਲੋਕ ਪਿੱਛੇ ਨਾਅਰੇ ਲਾ ਰਹੇ ਨੇ। ਜਿਹੜਾ ਲੇਡੀ ਆ ਉਹਦਾ ਸਜੇਰੀਅਨ ਕਰਕੇ ਬੱਚਾ ਬੱਚਾ ਪੈਦਾ ਹੋਇਆਗਾ ਤੇ ਉੱਥੇ ਜੈ ਸ਼੍ਰੀ ਰਾਮ ਦੇ ਨਾਅਰੇ ਜਾ ਲਾਏ ਜਾ ਰਹੇ ਨੇ। ਬਿਹਾਰ ਪਟਨੇ ਦੀ ਖਬਰ ਹੈਗੀ ਇਹ। ਉਸ ਤੋਂ ਬਾਅਦ ਮਿਰਜ਼ਾਪੁਰ ਉੱਤਰ ਪ੍ਰਦੇਸ਼ ਦੇ ਵਿੱਚ ਕਿਵੇਂ ਮੋਟਰਸਾਈਕਲ ਲੈ ਕੇ ਮੋਟਰਸਾਈਕਲਾਂ ਤੇ ਭਗਵੇਂ ਝੰਡੇ ਲਾ ਕੇ ਕਿਸ ਤਰੀਕੇ ਨਾਲ ਗੁਰਦਾ ਗੁੰਡਾਗਰਦੀ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦਾ ਦੇਸ਼ ਬਣਾਇਆ ਜਾ ਰਿਹਾ ਹੈਗਾ ਇਹ, ਕਿਸ ਤਰੀਕੇ ਦਾ ਦੇਸ਼ ਬਣਾਇਆ ਜਾ ਰਿਹਾ, ਇਹ ਦੇਸ਼ ਜਾ ਕਿੱਧਰ ਨੂੰ ਰਿਹਾ, ਇਹ ਦੇਸ਼ ਬਰਬਾਦੀ ਵੱਲ ਨੂੰ ਜਾ ਰਿਹਾ ਹੈਗਾ, ਬਿਲਕੁਲ ਬਰਬਾਦੀ ਅੱਖਾਂ ਦੇ ਸਾਹਮਣੇ ਦਿਖ ਰਹੀ ਹੈਗੀ। ਉਸ ਤੋਂ ਬਾਅਦ ਮੀਰਾ ਰੋਡ ਦੀ ਇਹ ਤੁਸੀਂ ਹੋਰ ਖਬਰ ਦੇਖ ਲਓ, ਆ ਵੀਡੀਓ ਮੀਰਾ ਰੋਡ ਦੀ, ਹੋਰ ਕਿੰਨੀਆਂ ਹੀ ਵੀਡੀਓ ਨੇਗੀਆਂ, ਜਿੰਨੀਆਂ ਮਰਜ਼ੀ ਦੇਖ ਲਓ, ਬਹੁਤ ਵੀਡੀਓ ਨੇ। ਮੀਰਾ ਰੋਡ ਦੀ ਇਹ ਹੋਰ ਆ ਗਈ, ਦੁਕਾਨਾਂ ਦੀ ਭੰਨ ਤੋੜ ਮੀਰਾ ਰੋਡ ਦੇ ਵਿੱਚ ਕੀਤੀ ਜਾ ਰਹੀ ਹੈਗੀ ਬੁਰੀ ਤਰੀਕੇ ਨਾਲ। ਮੀਰਾ ਰੋਡ ਦੇ ਵਿੱਚ ਦੁਕਾਨਾਂ ਦੀ ਭੰਨ ਤੋੜ ਕੀਤੀ ਜਾ ਰਹੀ ਹੈਗੀ। ਇੱਕ ਘੱਟ ਗਿਣਤੀ ਭਾਈਚਾਰੇ ਦੀਆਂ ਦੁਕਾਨਾਂ ਨੇ ਜਿੱਥੇ ਇਹ ਭੰਨ ਤੋੜ ਕੀਤੀ ਜਾ ਰਹੀ ਹੈਗੀ। ਉਸ ਤੋਂ ਬਾਅਦ ਤੁਸੀਂ ਆਹ ਆਗਰਾ ਉੱਤਰ ਪ੍ਰਦੇਸ਼ ਦੀ ਵੀਡੀਓ ਦੇਖ ਲਓ, ਆਗਰਾ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਉੱਥੇ ਮਸਜਿਦ ਆ, ਮਸਜਿਦ ਦਾ ਨਾਂ ਹੈਗਾ ਗਾ ਮਸਜਿਦ ਬੇਗਮ ਮਸਜਿਦ ਉਹਨੂੰ ਕਹਿੰਦੇ ਨੇ। ਇਹ ਬਹੁਤ ਪੁਰਾਣੀ ਮਸਜਿਦ ਹੈ, ਚੌਦਾਂ ਸੌ ਤੋਂ ਵੇਲੇ ਦੀ ਕੋਈ ਮਸਜਿਦ ਹੈ, ਬੜੀ ਪੁਰਾਣੀ ਮਸਜਿਦ ਹੈ ਤੇ ਗੁੰਬਦ ਵਗੈਰਾ ਬੜੇ ਵਧੀਆ ਬਣੇ ਹੋਏ ਨੇ। ਉਹਦੇ ਉੱਪਰ ਚੜ੍ਹ ਕੇ ਝੰਡੇ ਲਾਏ ਜਾ ਰਹੇ ਨੇ ਤੇ ਗੰਦੇ ਗਾਣੇ ਗਾਏ ਜਾ ਰਹੇ ਨੇਗੇ। ਦੱਸੋ, ਮੁਸਲਮਾਨਾਂ ਦਾ ਇੱਕ ਘੱਟ ਗਿਣਤੀ ਹੋਣਾ ਹੀ ਇਸ ਦੇਸ਼ ਦੇ ਵਿੱਚ ਅਪਰਾਧ ਹੋ ਗਿਆ। ਘੱਟ ਗਿਣਤੀਆਂ ਦਾ ਘੱਟ ਗਿਣਤੀਆਂ ਦਾ ਘੱਟ ਗਿਣਤੀ ਹੋਣਾ ਹੀ ਇਸ ਦੇਸ਼ ਦੇ ਵਿੱਚ ਅਪਰਾਧ ਹੋ ਗਿਆ, ਕਿਉਂਕਿ ਇੱਕ ਬਹੁਲਤ ਗਿਣਤੀ ਵੱਲੋਂ ਲੋਕਾਂ ਦੇ ਨਾਲ ਲਗਾਤਾਰ ਧੱਕਾ ਕੀਤਾ ਜਾ ਰਿਹਾ। ਕੋਈ ਵੀ ਬੰਦਾ ਟੈਲੀਵਿਜ਼ਨ ਤੇ ਆ ਕੇ ਕਿਸੇ ਵੀ ਘੱਟ ਗਿਣਤੀ ਬਾਰੇ ਕੁਝ ਵੀ ਬੋਲ ਦਵੇ, ਉਹਨੂੰ ਰੋਕਿਆ ਨਹੀਂ ਜਾ ਰਿਹਾ। ਕਿੱਡੀਆਂ ਕਿੱਡੀਆਂ ਗੱਲਾਂ ਘੱਟ ਗਿਣਤੀਆਂ ਬਾਰੇ ਕੀਤੀਆਂ ਜਾ ਰਹੀਆਂ ਨੇਗੀਆਂ। ਕਿਹੋ ਜਿਹਾ ਦੇਸ਼ ਬਣਨ ਜਾ ਰਿਹਾ? ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਕਿਤੇ ਉਰੇ ਆਜ਼ਾਦੀ ਨਹੀਂ ਸੀ? ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਕਿਤੇ ਲੋਕ ਧਾਰਮਿਕ ਯਾਤਰਾ ਨਹੀਂ ਸੀ ਕੱਢਦੇ? ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਕਿਤੇ ਉਰੇ ਵੱਡੇ ਜਲੂਸ ਨਹੀਂ ਸੀ ਕੱਢੇ ਜਾਂਦੇ? ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਕਿਤੇ ਦੁਰਗਾ ਪੂਜਾ ਵੇਲੇ ਵੱਡੀਆਂ ਵੱਡੀਆਂ ਸ਼ੋਭਾ ਯਾਤਰਾਵਾਂ ਨਹੀਂ ਸੀ ਕੱਢੀਆਂ ਜਾਂਦੀਆਂ? ਕੀ ਮੁਸਲਮਾਨ ਲੋਕ ਨੇਗੇ ਜਿਹੜੇ ਉਹ ਆਪਣੀਆਂ ਯਾਤਰਾਵਾਂ ਨਹੀਂ ਕੱਢਦੇ ਸੀ? ਕੀ ਰਾਮ ਮੰਦਰ ਦੇ ਰਾਮ ਮੰਦਰ ਨੂੰ ਲੈ ਕੇ ਯਾਤਰਾ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਕੱਢੀ ਨਹੀਂ ਸੀ ਜਾਂਦੀ? ਕੀ ਗੰਗਾ ਦੇ ਕਿਨਾਰੇ ਵੱਡੇ ਪੱਧਰ ਤੇ ਆਰਤੀ ਨਹੀਂ ਕੀਤੀ ਜਾਂਦੀ ਸੀ? ਕੀ ਵੱਡੇ ਪੱਧਰ ਤੇ ਜਿਹੜੇ ਉਰੇ ਉਹ ਆਪਣੇ ਗਣੇਸ਼ ਮਹਾ ਉਤਸਵ ਮਨਾਏ ਜਾਂਦੇ ਨੇ, ਕੀ ਵੱਡੇ ਵੱਡੇ ਪੱਧਰ ਤੇ ਉਰੇ ਮਨਾਏ ਨਹੀਂ ਸੀ ਜਾਂਦੇ? ਕੀ ਉਹ ਉਦੋਂ ਜਾਮ ਨਹੀਂ ਲੱਗਦੇ ਸੀ? ਵੱਡੇ ਵੱਡੇ ਜਾਮ ਉਦੋਂ ਵੀ ਲੱਗ ਜਾਂਦੇ ਸੀ। ਕੀ ਦੋ ਹਜ਼ਾਰ ਚੌਦਾਂ ਦੇ ਵਿੱਚ ਹੀ ਧਰਮ ਆਇਆਗਾ ਵੀ ਧਰਮ ਦੋ ਹਜ਼ਾਰ ਚੌਦਾਂ ਦੇ ਵਿੱਚ ਆ ਗਿਆ, ਇੱਥੇ ਧਰਮ ਨੂੰ ਖਤਰਾ ਹੋ ਗਿਆ ਦੋ ਹਜ਼ਾਰ ਚੌਦਾਂ ਦੇ ਵਿੱਚ? ਉਦੋਂ ਪਹਿਲਾਂ ਕਿਤੇ ਧਾਰਮਿਕ ਤੌਰ ਤੇ ਰੋਹ ਰੀਤਾਂ ਮਨਾਈਆਂ ਨਹੀਂ ਸੀ ਜਾਂਦੀਆਂ? ਪਰ ਇਹ ਦੇਸ਼ ਕਿੱਧਰ ਨੂੰ ਜਾ ਰਿਹਾ ਹੈਗਾ? ਹੁਣ ਮਾਂ ਦੁਰਗਾ ਦੀ ਫੋਟੋ, ਜਿਹੜੀ ਮਾਂ ਦੁਰਗਾ ਦੀ ਕਿਤੇ ਕਲਕੱਤੇ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਕਿਤੇ ਕੀਤੀ ਨਹੀਂ ਸੀ ਜਾਂਦੀ। ਵੈਸ਼ਨੋ ਦੇਵੀ ਨੂੰ ਜਦੋਂ ਆਪਾਂ ਜਾਂਦੇ ਹਾਂ, ਜਿਹੜੀ ਸੁਰੰਗ ਕੱਢੀ ਹੋਈ ਆ, ਜਿਹੜੀ ਸੁਰੰਗ ਕਟੜਾ ਤੋਂ ਅੱਗੇ ਜਦੋਂ ਆਪਾਂ ਜਾਂਦੇ ਹਾਂ, ਜਿਹੜੀ ਸੁਰੰਗ ਕੱਢੀ ਹੋਈ ਹੈਗੀ, ਉਹ ਸੁਰੰਗ ਇੰਦਰਾ ਗਾਂਧੀ ਨੇ ਕੱਢੀ ਸੀ। ਉਦੋਂ ਕਿਹੜਾ ਚਾਹੇ ਸੌ ਗਲਤੀ ਕੀਤੀ ਉਹਨਾਂ ਨੇ, ਪਰ ਹੁਣ ਤਾਂ ਅੱਤ ਹੋ ਰਹੀ ਆ। ਅਸੀਂ ਕਾਂਗਰਸ ਦੇ ਹਾਮੀ ਨਹੀਂ ਗਏ ਹੈਗੇ, ਪਰ ਹੁਣ ਤਾਂ ਅੱਤ ਹੋ ਰਹੀ ਹੈਗੀ ਜਿਹੜੀ ਹੁਣ ਹੋ ਰਹੀ ਆ। ਉਹ ਜਿਹੜੀ ਸੁਰੰਗ ਕੱਢੀ, ਉਹ ਮੋਦੀ ਨੇ ਥੋੜ੍ਹੋ ਕੱਢੀ ਸੀ, ਉਹ ਤਾਂ ਇੰਦਰਾ ਗਾਂਧੀ ਨੇ ਕੱਢੀ ਸੀ। ਮੋਦੀ ਹੋਰੀ ਤਾਂ ਉਦੋਂ ਆਪ ਇੰਦਰਾ ਗਾਂਧੀ ਜਾ ਕੇ ਉੱਥੇ ਬੈਠੀ ਵੀ ਲੋਕਾਂ ਨੂੰ ਜਾਣਾ ਔਖਾ ਹੁੰਦਾ ਧਾਰਮਿਕ ਯਾਤਰਾ ਖਾਤਰ, ਜਿਹੜੇ ਵੈਸ਼ਨੋ ਦੇਵੀ ਵਗੈਰਾ ਲੋਕ ਪੂਜਾ ਕਰਨ ਜਾਂਦੇ ਨੇ, ਉਹਨਾਂ ਨੂੰ ਔਖਾ ਹੁੰਦਾ ਗਾ, ਇਸ ਕਰਕੇ ਸੁਰੰਗ ਕੱਢੀ ਗਈ। ਉਸ ਤੋਂ ਬਾਅਦ ਪਰ ਹੁਣ ਜਿਹੜੀ ਪ੍ਰਾਣ ਪ੍ਰਤਿਸ਼ਠਾ ਵੇਲੇ ਤੋਂ ਇਹ ਲੱਗ ਰਿਹਾ ਵੀ ਜਿਹੜੀ ਜਿਹੜਾ ਬਦਲਾਅ ਹੈ, ਅਸਲ ਦੇ ਵਿੱਚ ਬਦਲਾਅ ਇਹ ਆਇਆਗਾ ਵੀ ਜਿਹੜੇ ਹਿੰਦੂ ਵੀਰ ਅੱਗੇ ਮੰਦਰਾਂ 'ਚ ਜਾਣਾ ਜ਼ਿਆਦਾ ਪਸੰਦ ਕਰਦੇ ਸੀ, ਹੁਣ ਉਹ ਮਸਜਿਦਾਂ ਦੇ ਵਿੱਚ ਜਾਣਾ ਜ਼ਿਆਦਾ ਪਸੰਦ ਕਰਦੇ ਨੇ। ਉਹਨਾਂ ਦਾ ਜਿਹੜਾ ਜੈ ਸ਼੍ਰੀ ਰਾਮ ਹੈ, ਉਹ ਮਸੀਤ ਦੇ ਅੱਗੇ ਜਾ ਕੇ ਜ਼ਿਆਦਾ ਨਿਕਲਦਾ। ਹੁਣ ਤੁਸੀਂ ਦੇਖੋ ਵੀ ਸਰਕਾਰ ਦੀ ਤੁਸੀਂ ਮੁਖਾਲਫਤ ਕਰੋ, ਤੁਹਾਨੂੰ ਗਾਲਾਂ ਪੈਂਦੀਆਂ ਨੇਗੀਆਂ, ਜਦ ਕਿ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਤਾਂ ਸਰਕਾਰ ਦੀ ਮੁਖਾਲਫਤ ਆਮ ਤੌਰ ਤੇ ਕੀਤੀ ਹੀ ਜਾਂਦੀ ਹੈ। ਸਰਕਾਰ ਅਗਰ ਕੋਈ ਗਲਤੀ ਕਰਦੀ ਹੈ ਤਾਂ ਜਿਹੜਾ ਓਪੋਜੀਸ਼ਨ ਆ, ਵਿਰੋਧੀ ਜਿਹੜੇ ਧੜੇ ਨੇਗੇ, ਉਹਨੂੰ ਦੱਸਦੇ ਨੇਗੇ ਵੀ ਤੁਸੀਂ ਆਹ ਗਲਤੀ ਕਰ ਰਹੇ ਹੋਗੇ। ਪਰ ਤੁਸੀਂ ਦੇਸ਼ ਕਿੱਧਰ ਨੂੰ ਜਾ ਰਿਹਾ? ਦੇਸ਼ ਬਰਬਾਦੀ ਵੱਲ ਨੂੰ ਜਾ ਰਿਹਾ। ਗਰਨਾ ਗਣਤੰਤਰ ਦਿਵਸ ਤੇ ਆਪਦੇ ਦੇਸ਼ ਦੀ ਤੁਲਨਾ ਤੁਸੀਂ ਪਛੜੇ ਹੋਏ ਦੇਸ਼ਾਂ ਨਾਲ ਕਿਉਂ ਕਰਦੇ ਹੋ?
ਜਿਹੜੇ ਤਾਂ ਦੇਸ਼ ਪਛੜੇ ਹੋਏ ਨੇ, ਪਾਕਿਸਤਾਨ ਹੈ, ਉਹ ਤਾਂ ਇੱਕ ਪਛੜਿਆ ਹੋਇਆ ਦੇਸ਼ ਹੈ, ਉਹਦੇ ਨਾਲ ਭਾਰਤ ਦੀ ਕਾਹਦੀ ਤੁਲਨਾ? ਭਾਰਤ ਦੀ ਤੁਲਨਾ ਕਰੋ ਅਮਰੀਕਾ ਵਰਗੇ ਦੇਸ਼ ਦੇ ਨਾਲ, ਜਿੱਥੇ ਸਾਰੇ ਲੋਕ ਕੋਈ ਨੌਕਰੀ ਪੇਸ਼ਾ ਲੋਕ, ਭਾਰਤ ਦੇ ਲੋਕ ਨੌਕਰੀ ਪੇਸ਼ਾ ਲੋਕ ਉੱਥੇ ਜਾ ਕੇ ਨੌਕਰੀ ਕਰਦੇ ਨੇ, ਚੀਨ ਦੇ ਲੋਕ ਉੱਥੇ ਆਉਂਦੇ ਨੇ, ਯੂਰਪ ਤੋਂ ਲੋਕ ਉੱਥੇ ਆਉਂਦੇ ਨੇਗੇ। ਕਿਸੇ ਵੀ ਦੇਸ਼ ਦੇ ਵਿੱਚ ਕੋਈ ਰੌਲਾ ਗੋਲਾ ਹੋ ਜਾਏ, ਅਮਰੀਕਾ ਦੇ ਵਿੱਚ ਜਾ ਕੇ ਲੋਕ ਆਪਣੀ ਨੌਕਰੀ ਪੇਸ਼ਾ ਲੋਕ ਕਰਦੇ ਨੇ, ਵੱਡੇ ਵੱਡੇ ਆਉਂਦੇ ਆ ਤੇ ਭਾਰਤੀ ਲੋਕ ਵੀ ਬੈਠੇ ਨੇ, ਪਾਕਿਸਤਾਨੀ ਲੋਕ ਵੀ ਉੱਥੇ ਬੈਠੇ ਨੇ, ਚੀਨੀ ਲੋਕ ਵੀ ਉੱਥੇ ਬੈਠੇ ਨੇਗੇ, ਯੂਰਪੀਅਨ ਲੋਕ ਵੀ ਉੱਥੇ ਬੈਠੇ ਨੇ, ਤਰ੍ਹਾਂ ਤਰ੍ਹਾਂ ਦੇ ਲੋਕ ਉੱਥੇ ਆਉਂਦੇ ਨੇਗੇ। ਪਰ ਉੱਥੇ ਭਾ ਅਮਰੀਕਾ ਦੇ ਵਿੱਚ ਇਹ ਥੋੜ੍ਹਾ ਆ ਵੀ ਤੁਸੀਂ ਉੱਥੇ ਜੀ ਸਾਡਾ ਧਰਮ ਹੈ ਕ੍ਰਿਸਚੀਅਨ ਤਾਂ ਅਸੀਂ ਦੂਜੇ ਸਾਰਿਆਂ ਨੂੰ ਪਰੇਸ਼ਾਨ ਕਰਾਂਗੇ। ਨਹੀਂ, ਉਹ ਇੱਕ ਬਹੁਤ ਵਧੀਆ ਦੇਸ਼ ਨੇਗੇ, ਉਹਨਾਂ ਦੇਸ਼ਾਂ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਰਿਹਾ ਜਾਂਦਾ ਗਾ ਇਹ। ਪਰ ਜਿਹੜੀਆਂ ਇਹ ਗੱਲਾਂ ਨੇਗੀਆਂ, ਇਹ ਸਾਨੂੰ ਬਰਬਾਦ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਅਗਰ ਭਾਰਤ ਦੇ ਵਿੱਚ ਇਹੋ ਜਿਹੀਆਂ ਗੱਲਾਂ ਨਾ ਹੋਣੋਂ ਹਟੀਆਂ, ਸਾਨੂੰ ਬਰਬਾਦ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਬਰਬਾਦੀ ਦੇ ਚਿੰਨ੍ਹ ਤਾਂ ਤੁਸੀਂ ਆਪਦੇ ਆਪ ਹੀ ਦੇਖ ਲਓ, ਬਰਬਾਦੀ ਦੇ ਚਿੰਨ੍ਹ ਜਿਹੜੇ ਲੋਕ ਹਰਿਆਣੇ ਤੇ ਯੂਪੀ ਦੇ ਵਿੱਚ ਇਹ ਹਾਲਾਤ ਨੇ, ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਪਈਆਂ ਨੇ ਇਜ਼ਰਾਈਲ ਦੇ ਵਿੱਚ ਲੇਬਰ ਕਰਨ ਦੀ ਖਾਤਰ ਜਾਣ ਨੂੰ ਲੋਕਾਂ ਦੀਆਂ। ਉੱਤਰੀ ਯੂਪੀ ਤੇ ਹਰਿਆਣੇ ਦੇ ਵਿੱਚ ਲੋਕ ਕਹਿੰਦੇ ਨੇ ਵੀ ਅਸੀਂ ਉਰੋਂ ਛੱਡ ਕੇ ਕਿਵੇਂ ਨਾ ਕਿਵੇਂ ਨਿਕਲੀਏ ਇਜ਼ਰਾਈਲ। ਜਿਹੜੇ ਇਜ਼ਰਾਈਲ ਦੇ ਵਿੱਚ ਇਹ ਕਿਹਾ ਜਾਂਦਾ ਸੀ ਵੀ ਅਸੀਂ ਜਾ ਕੇ ਇਜ਼ਰਾਈਲ ਦੇ ਵਿੱਚ ਉੱਥੇ ਅਸੀਂ ਲੜਾਈ ਲੜਨ ਜਾਣਾ, ਸਾਨੂੰ ਲੜਨ ਭੇਜਿਆ ਜਾਵੇ, ਇਜ਼ਰਾਈਲ ਕਹਿੰਦਾ ਮੈਨੂੰ ਲੜਾਈ ਦੀ ਲੋੜ ਨਹੀਂ ਹੈ, ਮੈਨੂੰ ਭਾਰਤੀ ਫੌਜੀਆਂ ਦੀ ਲੋੜ ਨਹੀਂ ਹੈ, ਮੇਰੇ ਫੌਜੀ ਲੜ ਲੈਣਗੇ। ਉਸੇ ਇਜ਼ਰਾਈਲ ਨੂੰ ਜਿਹੜੇ ਇਜ਼ਰਾਈਲ ਦੇ ਵਿੱਚੋਂ ਸਾਰੀ ਦੁਨੀਆ ਦੇ ਲੋਕਾਂ ਨੇ ਆਪਦੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਬਾਹਰ ਕੱਢ ਲਿਆ, ਉਸੇ ਇਜ਼ਰਾਈਲ ਦੇ ਵਿੱਚ ਅੱਜ ਭਾਰਤ ਦੇ ਵਿੱਚ ਹੋੜ ਲੱਗੀ ਹੋਈ ਹੈਗੀ ਵੀ ਉਸੇ ਇਜ਼ਰਾਈਲ ਦੇ ਵਿੱਚ ਜਾ ਕੇ ਉੱਥੇ ਲੇਬਰ ਕੀਤੀ ਜਾਵੇ, ਉੱਥੇ ਲੋਕਾਂ ਦੀਆਂ ਟੋਇਲਟਾਂ ਸਾਫ਼ ਕੀਤੀਆਂ ਜਾਣ, ਉੱਥੇ ਲੇਬਰ ਦਾ ਕੰਮ ਕੀਤਾ ਜਾਵੇ। ਉੱਥੇ ਮਤਲਬ ਵੀ ਜਿਹੜੇ ਲੋਕ ਸਟੈਂਡ ਵਿਦ ਇਜ਼ਰਾਈਲ ਕਹਿ ਕੇ ਰੌਲਾ ਪਾਉਂਦੇ ਸੀ, ਉਹ ਉੱਥੇ ਜਾ ਕੇ ਦੇਖ ਲੈਣ ਵੀ ਉੱਥੇ ਬੀਫ ਵੱਢੀ ਜਾਂਦੀ ਹੈ, ਹਰੇਕ ਹੋਟਲ ਦੇ ਵਿੱਚ, ਛੋਟੇ ਹੋਟਲ ਦੇ ਵਿੱਚ, ਹਰੇਕ ਦੁਕਾਨ ਤੇ ਉੱਥੇ ਬੀਫ ਸਰਵ ਹੁੰਦੀ ਹੈ। ਮੈਂ ਕਹਿੰਦਾ ਇਹ ਜਾ ਕੇ ਦੇਖ ਹੀ ਲੈਣ ਵੀ ਉੱਥੇ ਯਹੂਦੀ ਇਹਨਾਂ ਨਾਲ ਕੀ ਬਣਾਉਂਦੇ ਨੇਗੇ। ਤੁਸੀਂ ਤੁਸੀਂ ਦੇਖੋ ਤਾਂ ਸਹੀ, ਭਾਰਤ ਦੇ ਬਰਬਾਦੀ ਦੀਆਂ ਨਿਸ਼ਾਨੀਆਂ ਨੇ ਕੀ ਇਹ ਵੀ ਇਜ਼ਰਾਈਲ ਵਰਗੇ ਮੁਲਕ ਦੇ ਵਿੱਚ ਜਿੱਥੇ ਲੜਾਈ ਚੱਲਦੀ ਹੈ, ਜਿੱਥੋਂ ਸਾਰੇ ਲੋਕਾਂ ਨੇ ਆਪਣੇ ਲੋਕਾਂ ਨੂੰ ਬਾਹਰ ਕੱਢ ਲਿਆ, ਭਾਰਤ ਦੇ ਵਿੱਚ ਉੱਥੇ ਜਾਣ ਦੀ ਲੇਬਰ ਕਲਾਸ ਦੀ, ਜਿਹੜੇ ਉੱਥੇ ਜਾ ਕੇ ਕੋਈ ਦਰਬਾਨ ਬਣ ਕੇ ਗੇਟ ਤੇ ਖੜੂਗਾ, ਕੋਈ ਹੋਟਲ 'ਚ ਭਾਂਡੇ ਮਾਂਜੂਗਾ, ਕੋਈ ਟੋਇਲਟਾਂ ਸਾਫ਼ ਕਰੂਗਾ, ਕਿਸੇ ਨੇ ਜਾ ਕੇ ਇੱਕ ਲੇਬਰ ਕਰਨੀ ਆ, ਕਿਸੇ ਨੇ ਸੜਕਾਂ ਬਣਾਉਣੀਆਂ ਨੇ, ਕਿਸੇ ਨੇ ਸੜਕਾਂ ਤੇ ਲੁੱਕ ਪਾਉਣੀ ਆ, ਇਹੋ ਜਿਹੇ ਉੱਥੇ ਜਾ ਕੇ ਨੌਕਰੀਆਂ ਕਰਨੀਆਂ ਨੇ। ਭਾਰਤ ਦੇ ਲੋਕ ਉੱਥੇ ਜਾ ਕੇ ਡੀਸੀ ਥੋੜ੍ਹੋ ਲੱਗਣੇ ਨੇਗੇ। ਇਹ ਹੋੜ ਲੱਗੀ ਹੋਈ ਆ ਭਾਰਤ ਦੇ ਵਿੱਚ। ਨਵੇਂ ਭਾਰਤ ਦੇ ਵਿੱਚ ਬੇਰੁਜ਼ਗਾਰੀ, ਕੋਵਿਡ ਤੋਂ ਬਾਅਦ ਸਾਡੀ ਬੇਰੁਜ਼ਗਾਰੀ ਲੋਟ ਹੀ ਨਹੀਂ ਆਈ। ਪੰਦਰਾਂ ਸਾਲ ਤੋਂ ਜਿਹੜੇ ਪੰਦਰਾਂ ਪਰਸੈਂਟ ਦੇ ਕਰੀਬ ਜਿਹੜੇ ਗ੍ਰੈਜੂਏਟ ਨੇ, ਪੱਚੀ ਸਾਲ ਤੋਂ ਘੱਟ ਉਮਰ ਦੇ ਲੋਕ ਨੇ, ਬਿਆਲੀ ਪੁਆਇੰਟ ਤਿੰਨ ਪਰਸੈਂਟ ਲੋਕ ਨੇ ਜਿਹੜੇ ਜਿਨ੍ਹਾਂ ਕੋਲੇ ਕੋਈ ਨੌਕਰੀ ਨਹੀਂ ਹੈਗੀ, ਕੋਈ ਰੋਟੀ ਕਮਾਉਣ ਦਾ ਸਾਧਨ ਨਹੀਂ ਹੈਗਾ, ਕੁਛ ਨਹੀਂ ਹੈਗਾ, ਬੇਰੁਜ਼ਗਾਰ ਨੇ। ਕਿੰਨੀਆਂ ਕੰਪਨੀਆਂ ਇਸ ਦੇਸ਼ ਦੇ ਵਿੱਚੋਂ ਛੱਡ ਕੇ ਭੱਜ ਗਈਆਂ। ਜਿਹੜੀਆਂ ਕੰਪਨੀਆਂ ਛੱਡ ਕੇ ਭੱਜ ਕੇ ਗਈਆਂ ਨੇਗੀਆਂ, ਕੀ ਉਹ ਫਿਰ ਉਹ ਦੇਸ਼ ਉਹ ਉਹ ਉੱਥੇ ਲੋਕ ਨੇਗੇ ਜਿਹੜੇ ਉਹ ਜਿਹੜੇ ਉਹ ਕੰਪਨੀਆਂ ਦੇ ਵਿੱਚੋਂ ਜੋਬ ਛੱਡੀ ਆ ਜਿਨ੍ਹਾਂ ਨੇ, ਕੀ ਉਹਨਾਂ ਦੀ ਜੋਬ ਨਹੀਂ ਗਈ? ਬਿਲਕੁਲ ਗਈ ਹੈਗੀ। ਅਤੇ ਹੁਣ ਤੁਸੀਂ ਇੱਕ ਹੋਰ ਇੱਕ ਇਕਨੋਮਿਕ ਟਾਈਮ ਦੀ ਇੱਕ ਖਬਰ ਆਈ ਆ, ਇੱਕ ਤੁਹਾਨੂੰ ਮੈਂ ਹੋਰ ਖਬਰ ਸੁਣਾ ਦਿਆਂ। ਪੂਨੇ ਦੇ ਵਿੱਚ ਇੱਕ ਪੋਸਟ ਨਿਕਲੀ ਸੀ, ਪੂਨੇ ਦੇ ਵਿੱਚ ਆਈ I T sector ਦੇ ਵਿੱਚ ਪੋਸਟ ਨਿਕਲੀ ਸੀ, ਜਿਹੜੀ ਪੋਸਟ ਸੀਗੀ ਜੂਨੀਅਰ ਡਿਵੈਲਪਰ ਦੀ। ਇੱਕ ਪੋਸਟ ਤਿੰਨ ਹਜ਼ਾਰ ਬੰਦੇ ਨੇ ਅਪਲਾਈ ਕੀਤਾ, ਤਿੰਨ ਹਜ਼ਾਰ ਬੰਦਾ ਲਾਈਨ ਲਾ ਕੇ ਖੜਾ ਸੀ। ਭਾਰਤ ਦੀ ਦੇਸ਼ ਭਾਰਤ ਦੇਸ਼ ਦੀ ਖਬਰ ਆ ਗਈ ਇਹ। ਇਕਨੋਮਿਕ ਟਾਈਮ ਦੀ ਇੱਕ ਖਬਰ ਆਈ ਆ, ਉਹਨਾਂ ਨੇ ਕਿਹਾ ਕਿ ਆਈ I T ਨੂੰ ਤਾਂ ਛੱਡ ਦਿਓ, ਆਈ I am ਕਰਨ ਵਾਲੇ ਲੋਕ ਨੇਗੇ ਜਿਹੜੇ ਉਹ ਬੇਰੁਜ਼ਗਾਰ ਨੇ, ਉਹਨਾਂ ਨੂੰ ਢੰਗ ਦੀ ਨੌਕਰੀ ਨਹੀਂ ਮਿਲਦੀ। ਜਿੱਥੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਅਗਰ ਆਈ I am, ਜਦੋਂ ਤੁਸੀਂ ਆਈ I T ਜਾਂ ਆਈ I am Bangalore ਵਰਗੀ ਜਗ੍ਹਾ, ਪੂਨੇ ਵਰਗੀ ਜਗ੍ਹਾ ਤੁਸੀਂ ਆਈ I T ਕਰਦੇ ਹੋ ਜਾਂ ਆਈ I am ਤਾਂ ਬਹੁਤ ਵੱਡੀ ਗੱਲ ਹੈ, ਉਹ ਤਾਂ ਮਾਸਟਰ ਡਿਗਰੀ ਹੋ ਗਈ, ਤੁਸੀਂ ਆਈ I T ਵੀ ਕਰਦੇ ਹੋ ਤਾਂ ਤੁਹਾਨੂੰ ਅਗਰ ਤੁਹਾਨੂੰ ਦਾਖਲਾ ਮਿਲ ਗਿਆ ਤਾਂ ਤੁਹਾਡੀ ਡੇਢ ਦੋ ਲੱਖ ਰੁਪਈਏ ਦੀ ਮਹੀਨੇ ਦੀ ਇਨਕਮ ਪੱਕੀ ਹੋਊਗੀ, ਤੁਹਾਨੂੰ ਸੌ ਪਰਸੈਂਟ ਨੌਕਰੀ ਮਿਲੂਗੀ। ਜਿੱਥੇ ਅੱਜ ਤੋਂ ਸਭ ਤੋਂ ਵੱਧ ਬੇਰੁਜ਼ਗਾਰ ਬੇਰੁਜ਼ਗਾਰ ਨੇਗੇ ਜਿਹੜੇ ਆਈ I T ਤੇ ਆਈ I am ਵਾਲੇ ਲੋਕ ਘੁੰਮ ਰਹੇ ਨੇਗੇ। ਹੁਣ ਦੱਸੋ ਨੌਕਰੀ ਕਿੱਥੇ ਹੈ? ਕੀ ਮੰਦਰ ਦੇ ਵਿੱਚੋਂ ਕੀ ਮੰਦਰ ਦੇ ਵਿੱਚੋਂ ਰੁਜ਼ਗਾਰ ਮਿਲੂਗਾ? ਮੰਦਰ ਦੇ ਵਿੱਚੋਂ ਰੁਜ਼ਗਾਰ ਮਿਲੂਗਾ, ਬ੍ਰਾਹਮਣ ਨੂੰ ਰੁਜ਼ਗਾਰ ਮਿਲ ਜੂਗਾ, ਜਿਹੜਾ ਪੂਜਾ ਪਾਠ ਕਰਦਾ ਉਹ ਵੀ ਦੋ ਚਾਰ ਨੂੰ ਮਿਲ ਜੂਗਾ। ਉਸ ਤੋਂ ਬਾਅਦ ਜਿਹੜੇ ਬਾਹਰ ਰੇਹੜੀਆਂ ਲਾਉਂਦੇ ਨੇ, ਕੋਈ ਮਾਲਾ ਦੀ ਰੇਹੜੀ ਲਾਉਂਦਾ, ਕੋਈ ਹਾਰ ਦੀ ਰੇਹੜੀ ਲਾਉਂਦਾ ਗਾ, ਕੋਈ ਮਣਕਿਆਂ ਦੀ ਰੇਹੜੀ ਲਾਉਂਦਾ ਗਾ, ਕੋਈ ਮਾੜਾ ਮੋਟਾ ਪ੍ਰਸ਼ਾਦ ਵੇਚਦਾ, ਕੋਈ ਛੋਟੀਆਂ ਮੋਟੀਆਂ ਚੀਜ਼ਾਂ ਜਿਹੜੀਆਂ ਮੰਦਰਾਂ ਦੇ ਅੱਗੇ ਵਿਕਦੀਆਂ ਨੇ ਉਹਨਾਂ ਦੀਆਂ ਕੋਈ ਰੇਹੜੀਆਂ ਲਾ ਲੂਗਾ ਬੰਦਾ। ਹੋਰ ਮੰਦਰ ਤੋਂ ਕੀ ਰੁਜ਼ਗਾਰ ਮਿਲੂਗਾ? ਰੁਜ਼ਗਾਰ ਉਦੋਂ ਮਿਲੂਗਾ ਜਦੋਂ ਸਰਕਾਰ ਤੁਹਾਡੀ ਖਾਤਰ ਰੁਜ਼ਗਾਰ ਪੈਦਾ ਕਰਦੀ ਆ। ਰਾਮ ਮੰਦਰ ਦੇ ਵਿੱਚ ਹੁਣ ਉੱਥੇ ਏਅਰਪੋਰਟ ਬਣਾਤਾ, ਹੋਰ ਬਣਾਤਾ ਰਾਮ ਮੰਦਰ ਤੇ, ਹੁਣ ਲੋਕਾਂ ਨੂੰ ਥੋੜ੍ਹੀ ਜਿਹੀ ਕਿਉਰਿਓਸਿਟੀ ਆ, ਸਾਲ ਡੇਢ ਸਾਲ ਬਾਅਦ ਹਟ ਜਾਣਗੇ ਲੋਕ ਜਾਣ ਤੋਂ, ਉਸ ਤੋਂ ਬਾਅਦ ਉੱਥੇ ਵੀ ਕੌਂ ਪੈਣੇ ਸ਼ੁਰੂ ਹੋ ਜਾਣੇ ਨੇ। ਇਹ ਤਾਂ ਵੋਟਾਂ ਕਰਕੇ ਲੋਕਾਂ ਨੂੰ ਉਲਝਾ ਕੇ ਉੱਧਰ ਨੂੰ ਖਿੱਚਿਆ ਜਾ ਰਿਹਾ ਹੈਗਾ। ਨਹੀਂ ਕਿਹਨੇ ਜਾਣਾਗਾ ਉੱਥੇ, ਕਿਹਦੇ ਕਿਹਦੇ ਕੋਲ ਇੰਨਾ ਟਾਈਮ ਹੈ ਵੀ ਹਰ ਰੋਜ਼ ਰਾਮ ਮੰਦਰ ਫਿਰੂਗਾ? ਕਿੰਨਾ ਕੁ ਰੁਜ਼ਗਾਰ ਮਿਲੂਗਾ? ਮੰਦਰ ਤੋਂ ਰੁਜ਼ਗਾਰ ਨਹੀਂ ਮਿਲ ਸਕਦਾ। ਰੁਜ਼ਗਾਰ ਜਿਹੜਾ ਮਿਲੂਗਾ, ਸਰਕਾਰ ਤੁਹਾਨੂੰ ਅਗਰ ਪਰਮਾਨੈਂਟ ਰੁਜ਼ਗਾਰ ਦੇਊਗੀ ਤਾਂ ਤੁਹਾਡਾ ਜਾ ਕੇ ਕੁਛ ਬਣੂਗਾ। ਹੁਣ ਤੁਸੀਂ ਵੱਡੇ ਵੱਡੇ ਏਅਰਪੋਰਟ ਬਣਾਏ ਜਾ ਰਹੇ ਨੇ, ਲਖਨਊ ਪਹਿਲੇ ਏਅਰਪੋਰਟ ਹੈਗਾ ਗਾ, ਹੁਣ ਅਯੋਧਿਆ ਏਅਰਪੋਰਟ ਬਣਾਤਾ, ਬਿਨਾਂ ਗੱਲ ਤੋਂ ਖਰਚੇ ਕੀਤੇ ਜਾ ਰਹੇ ਨੇ। ਲਖਨਊ ਤੋਂ ਅਯੋਧਿਆ ਕਿੰਨੀ ਦੂਰ ਆ? ਪੰਜਾਹ ਕਿਲੋਮੀਟਰ ਤਾਂ ਹੈਗਾ। ਅਯੋਧਿਆ ਜਿਹੜਾ ਬੰਦਾ ਅਯੋਧਿਆ ਆਊਗਾ, ਲਖਨਊ ਉਤਰ ਕੇ ਕਾਰ ਰਾਹੀਂ ਅਯੋਧਿਆ ਆ ਜਾਊਗਾ, ਕਿੱਡੀ ਕੁ ਗੱਲ ਆ ਗਈ। ਪਰ ਖਰਚੇ ਨੇ ਜਿਹੜੇ ਲੋਕਾਂ ਦੇ। ਹੁਣ ਸਰਕਾਰ ਕਰ ਕੀ ਰਹੀ ਆ? ਜਿਹੜੀ ਇਹ ਸਰਕਾਰ ਆ, ਜਿਹੜੀ ਭਾਰਤੀ ਜਨਤਾ ਪਾਰਟੀ ਆ, ਲੋਕਾਂ ਦੇ ਹੱਕ ਖੋਹ ਰਹੀ ਹੈਗੀ ਇਹ। ਹੁਣ ਜਿਹੜੀ ਓਲਡ ਪੈਨਸ਼ਨ ਸਕੀਮ ਹੈ, ਰਾਜਸਥਾਨ ਦੇ ਵਿੱਚ ਸਰਕਾਰ ਆਉਣ ਤੋਂ ਬਾਅਦ ਜਿਹੜੀ ਓਲਡ ਪੈਨਸ਼ਨ ਸਕੀਮ ਆ ਉਹ ਬੰਦ ਕਰਤੀ, ਨਵੀਂ ਪੈਨਸ਼ਨ ਸਕੀਮ ਲਾਗੂ ਕਰਤੀ। ਨਵੀਂ ਪੈਨਸ਼ਨ ਸਕੀਮ ਦੇ ਤਹਿਤ ਕਿਸੇ ਵੀ ਮੁਲਾਜ਼ਮ ਨੂੰ ਪੈਨਸ਼ਨ ਹੈ ਹੀ ਨਹੀਂ। ਕੋਈ ਬੰਦਾ ਜਿਹੜਾ ਤੀਹ ਪੈਂਤੀ ਸਾਲ ਨੌਕਰੀ ਕਰਦਾ, ਤੀਹ ਪੈਂਤੀ ਸਾਲ ਨੌਕਰੀ ਕਰਨ ਤੋਂ ਬਾਅਦ ਉਹਦੇ ਬੁਢਾਪੇ ਦੇ ਵਿੱਚ ਉਹਨੂੰ ਪੈਨਸ਼ਨ ਦੀ ਜ਼ਰੂਰਤ ਹੁੰਦੀ ਹੈ, ਜਿਹੜੀ ਉਹਦੀ ਜ਼ਰੂਰਤ ਦੇ ਮੁਤਾਬਕ ਉਹਨੂੰ ਥੋੜ੍ਹੀ ਥੋੜ੍ਹੀ ਪੈਨਸ਼ਨ ਮਿਲਦੀ ਰਹਿੰਦੀ ਆ। ਪਰ ਇਹ ਸਰਕਾਰ ਨੇ ਤਾਂ ਪੈਨਸ਼ਨ ਹੀ ਕੱਟਤੀ। ਜਿਹੜੇ ਬਜ਼ੁਰਗ ਨੇ ਵਿਚਾਰੇ, ਬੁੜੇ ਆਦਮੀ ਨੇ, ਉਹਨਾਂ ਦੀ ਸੇਵਾ ਹੀ ਕਈ ਵਾਰ ਇਸੇ ਕਰਕੇ ਹੁੰਦੀ ਆ ਵੀ ਉਹਨਾਂ ਦੀ ਪੈਨਸ਼ਨ ਆਉਂਦੀ ਹੁੰਦੀ ਆ, ਬੱਚੇ ਉਹਦੇ ਉਹਨਾਂ ਦੀ ਸੇਵਾ ਕਰਦੇ ਰਹਿੰਦੇ ਨੇ ਵੀ ਚਲੋ ਸਾਡਾ ਬਜ਼ੁਰਗ ਬੈਠਾ ਰਹੇ। ਕਿਹੜਾ ਰੋਟੀ ਅੱਜ ਕੱਲ੍ਹ ਪਤਾ ਨਹੀਂ ਕੀ ਦੀ ਕਿਸੇ ਕਿਸੇ ਦੀ ਔਲਾਦ ਇੰਨੀ ਵਧੀਆ ਹੁੰਦੀ ਆ ਜਿਹੜੀ ਰੋਟੀ ਮਿਲ ਸਕਦੀ ਆ। ਹੁਣ ਵੱਡੇ ਪੱਧਰ 'ਤੇ ਨੌਕਰੀਆਂ ਨੇਗੀਆਂ ਜਿਹੜੀਆਂ ਭਾਰਤ ਦੇ ਵਿੱਚੋਂ ਬੰਦ ਹੀ ਕੀਤੀਆਂ ਗਈ ਹੋਈਆਂ ਨੇਗੀਆਂ।
ਪੁਲਿਸ ਦੀ ਨੌਕਰੀ ਲਗਭਗ ਬੰਦ ਹੈ। ਬੈਂਕ ਜਿਹੜਾ ਸਭ ਤੋਂ ਵੱਡਾ ਸੈਕਟਰ ਸੀਗਾ ਬੈਂਕ, ਜਿਹੜਾ ਕੋਈ ਸਟੱਡੀ ਕਰਦਾ ਸੀਗਾ ਉਹਦੀ ਖਾਤਰ ਦੋ ਸੈਕਟਰ ਵੱਡੇ ਸੀ ਵੀ ਚਲੋ ਕੋਈ ਨਹੀਂ, ਜੇ ਮੈਂ ਆਪਣੀ ਜੋਬ ਸਟੱਡੀ ਪੂਰੀ ਕਰ ਲੂੰਗਾ ਮੈਨੂੰ ਬੈਂਕ 'ਚ ਨੌਕਰੀ ਮਿਲ ਜੂਗੀ, ਮੈਨੂੰ ਰੇਲਵੇ 'ਚ ਨੌਕਰੀ ਮਿਲ ਜੂ। ਦੋਨੇ ਪ੍ਰਾਈਵੇਟ ਕਰਤੇ ਸਰਕਾਰ ਨੇ। ਉਹੀ ਜਿਹੜੀ ਆ ਉਹੀ ਨੌਕਰੀਆਂ ਵੱਡੇ ਪੱਧਰ 'ਤੇ ਰਿਕਰੂਟਮੈਂਟ ਬੋਰਡ ਬਣੇ ਹੋਏ ਸੀ, ਬੈਂਕਾਂ ਦੇ ਰਿਕਰੂਟਮੈਂਟ ਬੋਰਡ ਬਣੇ ਹੋਏ ਸੀ, ਰੇਲਵੇ ਦੇ ਰਿਕਰੂਟਮੈਂਟ ਬੋਰਡ ਬਣੇ ਹੋਏ ਸੀ, ਪਰ ਉਹ ਸਰਕਾਰ ਨੇ ਬੰਦ ਹੀ ਕਰਤਾ ਸਾਰਾ ਕੁਝ। ਰੁਜ਼ਗਾਰ ਕੀ ਰਹਿ ਗਿਆ? ਇੱਕ ਤੁਸੀਂ ਗਲੇ ਦੇ ਵਿੱਚ ਗਮਚਾ ਪਾਓ, ਪਰਨਾ ਪਾਓ, ਗਲੇ ਦੇ ਵਿੱਚ ਟਿੱਕਾ ਲਾਓ ਉਰੇ ਤੇ ਮੋਟਰਸਾਈਕਲ ਦੇ ਵਿੱਚ ਆਪਦੇ ਫਾਦਰ ਦੇ ਮੋਟਰਸਾਈਕਲ ਦੇ ਵਿੱਚ ਤੇਲ ਪਵਾਓ ਪੰਜਾਹ ਰੁਪਈਆਂ ਦਾ ਤੇ ਤੁਸੀਂ ਚਲੋ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਤੇ ਕਰਦੇ ਜਾਓ। ਤੁਹਾਨੂੰ ਜਿਹੜਾ ਉੱਥੇ ਦਾ ਲੋਕਲ ਐਮ ਐਲ ਏ ਹੈਗਾ ਉਹਨੇ ਤੁਹਾਨੂੰ ਪੰਜ ਸੌ ਰੁਪਈਆ ਹੱਥਾਂ ਨੂੰ ਦੇ ਦੇਣਾਗਾ, ਉਹਦੇ ਵਿੱਚੋਂ ਸੌ ਡੇਢ ਸੌ ਦੀ ਦਾਰੂ ਪੀਓ, ਬਾਕੀ ਆਪਦੀ ਰੋਟੀ ਰੋਟੀ ਖਾਓ, ਆ ਕੇ ਪੈ ਜਾਓ ਠਣ ਠਣ ਗੋਪਾਲ, ਤੜਕੇ ਨੂੰ ਫੇਰ ਖਾਲੀ। ਇਹ ਕੋਈ ਰੁਜ਼ਗਾਰ ਥੋੜ੍ਹਾ ਆ ਵੀ ਤੁਹਾਨੂੰ ਪੰਜ ਸੌ ਰੁਪਈਆ ਦਿੱਤਾ, ਰੈਲੀ ਦੇ ਵਿੱਚ ਘੁਮਾਇਆ, ਉਸ ਤੋਂ ਬਾਅਦ ਚਲੋ ਖਤਮ, ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ। ਜਿਹੜੇ ਗਰੀਬ ਲੋਕ ਨੇਗੇ ਵਿਚਾਰੇ, ਗਰੀਬ ਲੋਕਾਂ ਨੂੰ ਇੱਥੋਂ ਕੀ ਮਿਲਦਾਗਾ? ਹੁਣ ਓਲਡ ਪੈਨਸ਼ਨ ਸਕੀਮ ਆ ਗਈ ਜਿਹੜੀ, ਉਹ ਰਾਜਸਥਾਨ ਦੇ ਵਿੱਚ ਖਤਮ ਕਰਤੀ। ਮੈਂ ਤੁਹਾਨੂੰ ਤਾਂ ਹੁਣ ਸਰ ਸਰਕਾਰ ਨੇ ਸਭ ਤੋਂ ਵੱਡਾ ਤੋਹਫਾ ਹੈਗਾ ਜਿਹੜਾ ਬੁੜੋ ਬੁੜਿਆਂ ਨੂੰ, ਬਜ਼ੁਰਗਾਂ ਨੂੰ ਇਹ ਦਿੱਤਾ ਵੀ ਜਿਹੜੀ ਓਲਡ ਪੈਨਸ਼ਨ ਸਕੀਮ ਆ ਗਈ ਉਹ ਤੁਹਾਡੀ ਖਤਮ ਹੋ ਚੁੱਕੀ ਆ। ਦੇਸ਼ ਦੀਆਂ ਸਰਕਾਰਾਂ ਧਰਮ ਦੇ ਵਿੱਚ ਉਲਝਾ ਕੇ ਕੰਮ ਕਰਦੇ, ਧਰਮ ਖਤਰੇ ਦੇ ਵਿੱਚ ਹੈ। ਧਰਮ ਦੱਸੋ ਕਿੱਥੋਂ ਖਤਰੇ ਦੇ ਵਿੱਚ ਹੈ? ਪੰਦਰਾਂ ਸੌ ਸਾਲ ਦੇ ਕਰੀਬ ਮੁਸਲਮਾਨ ਰਾਜ ਰਹਿ ਗਿਆ, ਚੌਦਾਂ ਸੌ ਸਾਲ ਮੁਸਲਮਾਨ ਰਾਜ ਰਹਿ ਗਿਆ। ਪਹਿਲਾਂ ਮੁਹੰਮਦ ਬਿਨ ਕਾਸਿਮ ਤੋਂ ਲੈ ਕੇ ਮੁਹੰਮਦ ਬਿਨ ਕਾਸਿਮ ਤੋਂ ਲੈ ਕੇ ਰਾਜ ਚੱਲ ਰਿਹਾ, ਮੁਸਲਮਾਨਾਂ ਦਾ ਰਾਜ ਸੀਗਾ। ਪਹਿਲਾਂ ਲੋਧੀ ਪਰਿਵਾਰ ਆਇਆ, ਉਸ ਤੋਂ ਬਾਅਦ ਬਾਬਰ ਫੈਮਿਲੀ ਆ ਗਈ, ਲਗਭਗ ਚੌਦਾਂ ਪੰਦਰਾਂ ਸੌ ਸਾਲ ਰਾਜ ਚੱਲਦਾ ਰਿਹਾ। ਉਦੋਂ ਤਾਂ ਹਿੰਦੂ ਧਰਮ ਖਤਰੇ 'ਚ ਆਇਆ ਨਹੀਂ ਹੈਗਾ, ਉਦੋਂ ਤਾਂ ਹਿੰਦੂ ਧਰਮ ਖਤਰੇ 'ਚ ਨਹੀਂ ਆਇਆ। ਹੁਣ ਜਦੋਂ ਦੀ ਬੀਜੇਪੀ ਆ ਗਈ ਹਿੰਦੂ ਧਰਮ ਖਤਰੇ 'ਚ ਆ ਗਿਆ। ਫਿਰ ਜੇ ਜੇ ਇਹੀ ਜਿਹੀ ਸਰਕਾਰ ਨੂੰ ਲੈ ਕੇ ਹਿੰਦੂ ਧਰਮ ਖਤਰੇ ਦੇ ਵਿੱਚ ਆ ਗਿਆ, ਫਿਰ ਇਹੀ ਜਿਹੀ ਸਰਕਾਰ ਨੂੰ ਹਟਾਓ, ਇਹਨੂੰ ਰੱਖਦੇ ਕਿਉਂ? ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਤਾਂ ਹਿੰਦੂ ਧਰਮ ਖਤਰੇ 'ਚ ਹੈ ਨਹੀਂ ਸੀ, ਹੁਣ ਹਿੰਦੂ ਧਰਮ ਖਤਰੇ 'ਚ ਆ ਗਿਆ। ਇਹੀ ਜਿਹੀ ਸਰਕਾਰ ਨੂੰ ਹਟਾਓ, ਫਿਰ ਕਿਉਂ ਰੱਖਦੇ ਹੋਗੇ? ਇੱਥੇ ਸਾਡੇ ਦੁਨੀਆ ਭਰ ਦੇ, ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪੰਜਾਬ ਮਿਸਾਲ ਹੈ ਵੀ ਕਿੰਨੇ ਸਿੱਖ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਡੈਨਮਾਰਕ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਇੰਗਲੈਂਡ ਦੇ ਵਿੱਚ, ਇਟਲੀ ਦੇ ਵਿੱਚ, ਸਪੇਨ ਦੇ ਵਿੱਚ, ਕਿੰਨੇ ਦੇਸ਼ਾਂ ਦੇ ਵਿੱਚ ਸਿੱਖ ਚਲੇ ਗਏ ਇੱਥੋਂ। ਉਹ ਤਾਂ ਕ੍ਰਿਸਚੀਅਨ ਦੇਸ਼ ਨੇ, ਉੱਥੇ ਸਿੱਖ ਧਰਮ ਤਾਂ ਖਤਮ ਹੋਇਆ ਨਾ। ਕਿੰਨੇ ਵੱਡੀ ਗਿਣਤੀ ਦੇ ਵਿੱਚ ਹਿੰਦੂ ਵੀਰ ਉੱਥੇ ਬੈਠੇ ਨੇ, ਹਿੰਦੂ ਧਰਮ ਤਾਂ ਉੱਥੇ ਖਤਮ ਹੋਇਆ ਨਾ। ਭਾਰਤ ਦੇ ਵਿੱਚ ਹਿੰਦੂ ਖਤਰੇ ਦੇ ਵਿੱਚ ਹੈ। ਅਸਲ ਦੇ ਵਿੱਚ ਹਿੰਦੂ ਖਤਰੇ ਦੇ ਵਿੱਚ ਨਹੀਂ ਗਾ ਹੈਗਾ, ਜਿਹੜੀ ਖਤਰੇ ਦੇ ਵਿੱਚ ਹੈ ਉਹ ਸਰਕਾਰ ਖਤਰੇ ਦੇ ਵਿੱਚ ਹੈ। ਚਲੋ ਇਹ ਦੇਸ਼ਾਂ ਨੂੰ ਛੱਡੋ, ਇਹ ਤਾਂ ਜਿਹੜੇ ਯੂਰਪੀਅਨ ਦੇਸ਼ ਨੇ, ਕ੍ਰਿਸਚੀਅਨ ਦੇਸ਼ ਨੇ, ਦੁਬਈ ਦੇ ਵਿੱਚ, ਸਾਊਦੀ ਅਰਬ ਦੇ ਵਿੱਚ, ਇੰਗਲੈਂਡ, ਰਸ਼ੀਆ, ਅਫਰੀਕਾ ਦੇ ਵਿੱਚ, ਜਿਹੜੇ ਕੁਵੈਤ ਦੇ ਵਿੱਚ, ਛੋਟੇ ਛੋਟੇ ਜਿਹੜੇ ਅਰਬ ਕੰਟਰੀ ਨੇ, ਜਿਹੜੇ ਮਿਡਲ ਈਸਟ ਆ ਜਾਂਦਾ ਗਾ, ਮਿਡਲ ਈਸਟ ਦੇ ਵਿੱਚ ਤਾਂ ਸਾਰੇ ਮੁਸਲਮਾਨ ਧਰਮ ਆ। ਕਿੰਨੇ ਵੱਡੇ ਪੱਧਰ 'ਤੇ ਭਾਰਤ ਦੇ ਲੋਕ ਨੇਗੇ ਜਿਹੜੇ ਹਿੰਦੂ, ਮੁਸਲਮ, ਸਿੱਖ ਜਿਹੜੇ ਉੱਥੇ ਜਾ ਕੇ ਕੰਮ ਕੰਮ ਕਰਦੇ ਨੇਗੇ। ਕਿਸੇ ਦੇ ਧਰਮ ਨੂੰ ਕੋਈ ਖਤਰਾ ਨਹੀਂ ਗਾ ਹੈਗਾ, ਸਾਰੇ ਆਪਦੇ ਧਰਮ ਦੇ ਮੁਤਾਬਕ ਜਿਉ ਰਹੇ ਨੇ। ਭਾਰਤ ਦੇ ਵਿੱਚ ਹੀ ਕਿਉਂ ਖਤਰਾ ਗਾ ਧਰਮ ਨੂੰ? ਪਰ ਇੱਥੇ ਇਹ ਆ ਵੀ ਇੱਕ ਭਗਵਾਂ ਰੰਗ ਦੇ ਕੇ ਆਪਦੀ ਸਰਕਾਰ ਬਣਾਉਣ ਦੀ ਜਿਹੜੀ ਗੱਲਬਾਤ ਹੈਗੀ ਉਹ ਚੱਲ ਰਹੀ ਆ।
ਪੈਸੇ ਦਿੱਤੇ ਜਾਂਦੇ ਨੇ ਕਿ ਬੱਚਿਆਂ ਨੂੰ ਪੈਸੇ ਦਿੱਤੇ ਜਾਂਦੇ ਨੇ, ਪੰਜ ਸੌ ਰੁਪਈਆ ਦਿਓ ਤੁਸੀਂ, ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ। ਉਹ ਜਾ ਕੇ ਮੰਦਿਰ ਦੇ ਉੱਤੇ ਜਾ ਕੇ ਮਸਜਿਦ ਮਸਜਿਦ ਦੇ ਮੂਹਰੇ ਡਾਂਸ ਕਰਦੇ ਨੇ, ਗੰਦੇ ਗੀਤ ਵਜਾਉਂਦੇ ਨੇ ਅਤੇ ਮਸਜਿਦਾਂ ਦੇ ਉੱਤੇ ਝੰਡੇ ਲਾਉਂਦੇ ਨੇ। ਫਿਰ ਉਹਨਾਂ 'ਤੇ ਪਰਚੇ ਦਰਜ ਹੋ ਜਾਂਦੇ ਨੇ। ਪਰਚੇ ਦਰਜ ਹੋਣ ਤੋਂ ਬਾਅਦ ਸਾਰੀ ਜ਼ਿੰਦਗੀ ਫਿਰੀ ਜਾਓ, ਅਦਾਲਤਾਂ ਦੇ ਚੱਕਰ ਖਾਂਦੇ ਫਿਰੀ ਜਾਓ, ਪਰਚਾ ਖਤਮ ਕਰਾਉਂਦੇ ਫਿਰੀ ਜਾਓ, ਨਹੀਂ ਖਤਮ ਹੁੰਦਾ, ਜ਼ਿੰਦਗੀ ਬਰਬਾਦ, ਆਪਦੀ ਖਰਾਬ ਬਰਬਾਦ, ਨਾਲ ਪਰਿਵਾਰ ਬਰਬਾਦ, ਦੇਸ਼ ਦਾ ਬਰਬਾਦ ਹੋ ਹੀ ਰਿਹਾ, ਉਹ ਤਾਂ ਆਪਾਂ ਨੂੰ ਪਤਾ ਹੀ ਹੈ। ਪਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਵਾਲ ਉਠਾਉਣਾ ਸਿੱਖੋ ਤੁਸੀਂ। ਅਗਰ ਤੁਸੀਂ ਸਵਾਲ ਉਠਾਓਗੇ ਤਾਂ ਹੀ ਇਹ ਸਰਕਾਰਾਂ ਨੇ ਜਿਹੜੀਆਂ ਤੁਹਾਡੇ ਕਹੇ ਤੋਂ ਚੱਲਣਗੀਆਂ, ਨਹੀਂ ਤਾਂ ਪਰਿਵਾਰ ਵੀ ਤੁਹਾਡੇ, ਸਰਕਾਰ ਦੇ ਬਰਬਾਦ ਹੋਣ ਦੇ ਨਾਲ ਤੁਹਾਡੇ ਪਰਿਵਾਰ ਵੀ, ਤੁਹਾਡਾ ਸਾਰਾ ਕੁਝ ਬਰਬਾਦ ਹੋ ਜਾਊਗਾ। ਇਹ ਇੱਕ ਤਰੀਕੇ ਨਾਲ ਦੇਸ਼ ਨੂੰ ਬਦਲ ਕੇ ਭਗਵੇਂ ਝੰਡੇ ਵੱਲ ਨੂੰ ਤਾਂ ਕਰਕੇ ਲਿਆਂਦਾ ਜਾ ਰਿਹਾ ਵੀ ਧਾਰਮਿਕ ਤੌਰ ਤੇ ਲਿਆ ਕੇ ਲੋਕਾਂ ਦੀ ਵੋਟ ਦਾ ਪੋਲਰਾਈਜੇਸ਼ਨ ਕੀਤਾ ਜਾਵੇ। ਮੇਰੀ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਓ ਤੇ ਲਾਈਕ ਦਾ ਬਟਨ ਵੀ ਜ਼ਰੂਰ ਦੱਬ ਦਿਆ ਕਰੋ। ਸਬਸਕ੍ਰਾਈਬ ਜ਼ਰੂਰ ਕਰ ਲਓ ਯਾਰ, ਤੁਹਾਡੇ ਤੋਂ ਸਾਨੂੰ ਹੌਸਲਾ ਮਿਲਦਾ ਰਹਿੰਦਾ ਗਾ, ਅਸੀਂ ਕੋਈ ਨਾ ਕੋਈ ਟੌਪਿਕ ਲਿਆ ਕੇ ਵੀਡੀਓ ਬਣਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।